ਚਲੋ ਬਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੋਲੀਆ ਖੁਰਦ ਦੇ ਵਿੱਚ। ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਘੋਲੀਆ ਕਲਾਂ। ਘੋਲੀਆ ਖੁਰਦ ਦੇ ਆਪਸ ਦੇ ਵਿੱਚ ਦੋਵੇਂ ਹੀ ਗਵਾਂਢੀ ਪਿੰਡ ਰਹਿ ਜਾਂਦੇ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਮਿੱਤਰੋ। ਜਾਨਵਰ ਬਾਈਆਂ ਦੇ ਪੰਜ ਸੱਤ ਦੁੱਧ ਪੀਣ ਨੂੰ ਘਰੇ ਗਾਈਆਂ ਰੱਖੀਆਂ ਹੋਈਆਂ, ਉਹਨਾਂ ਦੇ ਵਿੱਚੋਂ ਇੱਕ ਵਹਿੜ ਵੇਚਣੀ ਆ। ਉਮਰ ਦੇ ਵਿੱਚ ਥੋੜੀ ਜਿਹੀ ਵੱਡੀ ਹੋ ਕੇ ਬਣੀ ਹੋਈ ਆ, ਪਰ ਸੂਆ ਇਹ ਕਰਮਾਂ ਵਾਲੀ ਪਹਿਲਾਂ ਹੀ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਪਹਿਲਾਂ ਜਾਣਕਾਰੀ ਲੈਣੇ ਆਪਾਂ ਭਰਾ ਤੋਂ, ਫਿਰ ਕਰਾਂਗੇ ਅਗਲੀ ਕਾਰਵਾਈ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਵਧੀਆ ਬਾਈ ਜੀ, ਵਧੀਆ ਵੀਰੇ।
ਸੇਤਾ ਘਰ ਪਰਿਵਾਰ ਵੀਰੇ ਠੀਕ ਆ। ਇੱਕ ਵਾਰੀ ਵੱਡੇ ਵੀਰੇ ਆਪਾਂ ਨਾਮ ਦੱਸ ਦਈਏ ਬਾਈ।
ਸੋਨੀ ਆ ਬਾਈ।
ਸੋਨੀ ਵੀਰੇ, ਆਪਣੇ ਘਰ ਨੂੰ ਆਉਂਦਾ ਐਡਰੈਸ ਜਿਹੜਾ ਮਾਨਾ ਸਟੇਡੀਅਮ ਤੇ ਟੈਂਕੀ ਉਹਦੇ ਵਿੱਚ ਦੀ ਆਉਂਦੀ ਆ ਨਾ ਜਾਂ?
ਟੈਂਕੀ ਦੇ, ਹਾਂ ਉਹਦੇ ਵਿੱਚ ਦੀ ਆਉਂਦਾ।
ਠੀਕ ਆ ਬਾਈ, ਓਕੇ। ਤੇ ਠੀਕ ਅੱਖਾਂ ਵਾਲਾ, ਠੀਕ ਆ ਵੀਰੇ, ਉਹ ਮਤਲਬ ਇੱਕ ਪਾਸੇ, ਠੀਕ ਆ, ਠੀਕ, ਇੱਕ ਪਾਸੇ ਅੱਖਾਂ ਵਾਲਾ ਹਸਪਤਾਲ ਹੋ ਗਿਆ, ਇੱਕ ਪਾਸੇ ਗਰਾਊਂਡ ਆ।
ਅੱਖਾਂ ਵਾਲਾ ਹਸਪਤਾਲ ਆ ਤੇ ਗਰਾਊਂਡ, ਹਾਂ ਨਾਲ ਵਿੱਚੇ ਟੈਂਕੀ ਆ ਉਹਦੇ ਪਾਣੀ ਵਾਲੀ, ਇੱਕ ਪਾਸੇ ਗਰਾਊਂਡ ਆ, ਹਾਂਜੀ ਉਹਦੇ ਵਿੱਚ ਦੀ ਰਾਹ ਆਉਂਦਾ।
ਠੀਕ ਆ ਵੀਰੇ, ਠੀਕ ਆ। ਵੱਡੇ ਬਾਈ, ਜਿਹੜੀ ਆਪਾਂ ਵੈੜ ਵੇਚਣੀ ਆ, ਇਹ ਪਹਿਲਾਂ ਨਹੀਂ ਆ ਵੱਡੇ ਵੀਰੇ?
ਪਹਿਲੇ ਨਾ ਜੀ,
ਠੀਕ ਆ। ਦਿਨ ਕਿੰਨੇ ਅੱਜ ਤਰੀਕ ਨੂੰ ਇਹਦੇ ਪੂਰੇ ਹੋਣਗੇ?
ਇਹਦੇ ਨੌ ਮਹੀਨੇ ਪੂਰੇ ਹੋ ਕੇ ਦੋ ਦਿਨ ਉੱਤੇ ਹੋ ਗਏ ਜੀ, ਦੋ ਦਿਨ ਉੱਤਰ ਹੋ ਉੱਤਰ ਜਾ
ਨੌ ਮਹੀਨੇ ਪੂਰੇ ਹੋ ਗਏ, ਅੱਜ ਦੋ ਦਿਨ ਉੱਪਰ ਜਾਂਦੇ ਪਏ ਆ ਵੀ ਨੌ ਮਹੀਨੇ ਨੌ ਦਿਨ ਹੀ ਦਿਨ ਪੂਰੇ ਕਰਦੀ, ਫਿਰ ਛੇ ਸੱਤ ਦਿਨ ਪਏ ਆ ਹਜੇ।
ਆ ਜੀ।
ਠੀਕ ਆ ਵੀਰੇ, ਠੀਕ ਆ। ਤੇ ਵੱਡੇ ਬਾਈ, ਮੰਨ ਲਾ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਯਾਰ?
ਉਹਦਾ ਪੈਂਤੀ ਤੋਂ ਸੈਂਤੀ ਲੀਟਰ ਸੀਗਾ।
ਠੀਕ ਆ ਬਾਈ, ਸਭੀ ਘਾਟਾ ਬੈਠਦੇ, ਫਿਰ ਵੀ ਤਿਆਰੀ ਸਮਝਣ ਤੋਂ ਬਿਨਾਂ ਹੀ ਵਧੀਆ ਕੀਤੀ ਹੈ ਨਾ।
ਹਾਂਜੀ, ਇਹਤੇ ਗੌਰ ਨਹੀਂ ਹੋਈਗੀ, ਬੇਗੌਰੀ ਚ ਹੀ ਆ।
ਹੂੰ ਠੀਕ ਆ ਵੀਰੇ, ਠੀਕ ਆ। ਥਣ ਥੁਣ ਚੰਗਾ ਹਨਾ ਬਾਈ?
ਥਣ ਬਹੁਤ ਚੰਗਾ ਜੀ, ਥਣ ਮੁੱਠੀ ਵਾਲਾ ਲੰਮਾ ਥਣ ਆ,
ਹੂੰ ਤੇ ਹਾਂ, ਪੂਰਾ ਮੰਨ ਲਾ ਵੀ ਮੈਂ ਦੇ ਸਾਈਜ਼ ਵਰਗੇ ਥਣ ਥਣ ਦਾ।
ਮੈਂ ਵਰਗਾ ਥਣ ਆ ਜੀ ਜਮਾਂ।
ਹੂੰ ਹੂੰ ਤੇ ਵੱਡੇ ਬਾਈ, ਹੁਣ ਫਿਰ ਇਹ ਵੇਚਣੀ ਆ, ਠੀਕ ਹੈ, ਕੀ ਰੇਟ ਰਹੂਗਾ ਵੀਰੇ ਇਹਦਾ?
ਹਾਂਜੀ, ਇਹਦਾ ਸੱਠ ਹਜ਼ਾਰ ਜੀ,
ਸੱਠ ਹਜ਼ਾਰ। ਲਾਡ ਪਿਆਰ ਇਹਦੇ ਵਿੱਚ ਥੋੜਾ ਬਹੁਤਾ ਕੋਈ?
ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ ਮਾੜਾ। ਲੈ ਵੀ ਮਿੱਤਰੋ, ਸੂਆ ਕਰਮਾਂ ਵਾਲੀ ਪਹਿਲਾਂ ਸੂੰਦੀ ਆ। ਉਮਰ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਵੱਡੀ ਹੋ ਕੇ ਬਣੀ ਹੋਈ ਆ, ਪਰ ਸਾਂਭ ਸੰਭਾਲ ਦੇ ਵੱਲੋਂ ਥੋੜੀ ਜਿਹੀ ਟੁੱਟੀ ਹੋਈ ਆ। ਬਾਕੀ ਅੰਗ ਆ ਜਿਹੜੇ ਥੱਲੋਂ ਤੁਸੀਂ ਵੇਖਿਓ ਵੱਛੀ ਨੂੰ ਵੀ ਥਣ ਥੁਣ ਜਿਹੜਾ ਲੱਗਾ ਜਿਸ ਤਰ੍ਹਾਂ ਦਾ ਮਈਆਂ ਨੂੰ ਲੱਗਾ ਹੁੰਦਾ ਨਾ, ਉਸੇ ਤਰ੍ਹਾਂ ਦੇ ਥਣਾਂ ਦਾ ਸਾਈਜ਼ ਆ ਕਰਮਾਂ ਵਾਲੀ ਦੇ ਦਾ। ਬਾਹਲਾ ਨਹੀਂ ਤਾਂ ਦੁੱਧੋਂ ਚੱਲ ਪੀਦਾ ਅਠਾਰਾਂ ਸਤਾਰਾਂ ਕਿਲੋ ਦੁੱਧ ਟੋਰਨ ਨਾਲ ਵੈਟ ਦੇ ਜੂਗੀ ਤੇ ਦੇਣਾ ਵੀ ਬਣਦਾ ਯਾਰ, ਕਿਉਂਕਿ ਜਦੋਂ ਮਾਂ ਦਾ ਦੁੱਧ ਦਾ ਚੰਗਾ, ਕਿਉਂਕਿ ਇਹ ਵੱਛੀ ਜਿਹੜੀ ਆ ਬਾਈ ਦੇ ਰਿਸ਼ਤੇਦਾਰਾਂ ਦੇ ਕੋਲੇ ਕਿਸੇ ਫਾਰਮ ਦੇ ਵਿੱਚੋਂ ਜਿਹੜੀਆਂ ਰਿਸ਼ਤੇਦਾਰ ਦੇ ਕੋਲੋਂ ਆਈਆਂ ਹੋਈਆਂ ਸੀ, ਉਹ ਤਿਆਰ ਹੋਈ ਆ। ਬਾਈ ਦੱਸਦਾ ਸੀ ਆਫ ਕੈਮਰੇ ਤੇ ਵੀ ਉਹ ਬਾਈ ਦੇ ਸੱਟ ਲੱਗ ਗਈ ਤੇ ਮੇਰੇ ਕੋਲ ਇੱਕ ਉਹ ਪਰਾਂ ਅੰਦਰ ਵੱਛੀ ਖੜੀ ਤੇ ਅੱਗੇ ਬਾਈਆਂ ਦਾ ਉੱਥੋਂ ਲੈ ਕੇ ਆਇਆ ਸੀ ਮੈਂ। ਤੇ ਵੀਰੇ ਫਿਰ ਹੁਣ ਇਹਨੂੰ ਵੇਚਣਾ, ਇਹਨੂੰ ਖਰੀਦਣ ਦੇ ਲਈ ਨੰਬਰ ਬਾਈ ਦੇ ਦਈਏ ਕਿਹਨਾਂ ਦੇ ਆਪਣੇ?
ਹਾਂਜੀ, ਪੰਝੱਤਰ ਜ਼ੀਰੋ ਇਕਤਾਲੀ ਟ੍ਰਿਪਲ ਜ਼ੀਰੋ ਤਰਵੰਜਾ, ਟ੍ਰਿਪਲ ਜ਼ੀਰੋ ਤਰਵੰਜਾ ਤਰਵੰਜਾ ਜੀ, ਪੰਝੱਤਰ ਜ਼ੀਰੋ ਇਕਤਾਲੀ
ਦੱਸਿਓ ਵੀਰੇ। ਪਝੱਤਰ ਜ਼ੀਰੋ ਇਕਤਾਲੀ ਟ੍ਰਿਪਲ ਜ਼ੀਰੋ ਤਰਵੰਜਾ, ਪਝੱਤਰ ਦੋ ਸੌ ਇਕਤਾਲੀ ਕੇ ਪਝੱਤਰ ਜ਼ੀਰੋ ਇਕਤਾਲੀ ਟ੍ਰਿਪਲ ਤਰਵੰਜਾ, ਠੀਕ ਹੈ, ਟ੍ਰਿਪਲ ਜ਼ੀਰੋ ਤਰਵੰਜਾ ਬਾਈ ਦਾ ਪਿੱਛੇ ਨੰਬਰ ਲੱਗਦਾ ਮਿੱਤਰੋ।
ਟ੍ਰਿਪਲ ਜ਼ੀਰੋ ਤਰਵੰਜਾ।
ਗੱਲਬਾਤ ਲਈ ਸਕਰੀਨ ਦੇ ਉੱਤੇ ਲੱਗਾ ਹੋਇਆ। ਪਿੰਡ ਘੋਲੀਆ ਖੁਰਦ ਤੇ ਜ਼ਿਲ੍ਹਾ ਮੋਗਾ ਵਾ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ। ਫਿਰ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ।